ਚੂੜੇ ਵਾਲੀ ਕੁੜੀ ਸਾਉਣ ਦੇ ਮਹੀਨੇ ਜਦੋਂ ਆਪਣੇ ਪੇਕੇ ਘਰ ਨੂੰ ਆ ਰਹੀ ਸੀ ਤਾਂ ਰਾਹ ਦੇ ਵਿੱਚ ਹੀ ਭਰਾ ਦੀਆਂ ਅੱਖਾਂ ਦੇ ਸਾਹਮਣੇ ਉਹ ਤੜਫ-ਤੜਫ ਕੇ ਮਰ ਗਈ। ਆਪਣੀ ਭੈਣ ਨੂੰ ਇਹ ਭਰਾ ਘਰ ਲੈ ਕੇ ਆ ਰਿਹਾ ਸੀ। ਮੋਟਰਸਾਈਕਲ ਤੇ ਦੋਵੇਂ ਜਾਣੇ ਸਵਾਰ ਸੀ, ਪਰ ਟਿੱਪਰ ਵਾਲੇ ਨੇ ਇਹੋ ਜਿਹੀ ਦਰਦਨਾਕ ਮੌਤ ਦਿੱਤੀ ਹੈ ਇਸ ਕੁੜੀ ਨੂੰ ਕਿ ਉਸ ਦਾ ਭਰਾ ਵੀ ਕੰਬ ਉੱਠਿਆ। ਮੋਗਾ ਦੇ ਕਸਬਾ ਬਾਗਾ ਪੁਰਾਣਾ ਦਾ ਇਹ ਦਰਦਨਾਕ ਮਾਮਲਾ ਹੈ, ਜਿੱਥੇ ਕੋਟਕਪੂਰੇ ਤੋਂ ਆਪਣੀ ਭੈਣ ਨੂੰ ਲੈ ਕੇ ਵਾਪਸ ਮੋਗਾ ਪਰਤ ਰਹੇ ਭਰਾ ਦੇ ਮੋਟਰਸਾਈਕਲ ਟਿੱਪਰ ਦੇ ਟਾਇਰ ਥੱਲੇ ਆਉਣ ਦੇ ਕਾਰਨ ਭੈਣ ਤੜਫ-ਤੜਫ ਕੇ ਮੁੱਕੀ ਹੈ। ਉਸ ਨੂੰ ਸਿਵਲ ਹਸਪਤਾਲ ਵੀ ਪਹੁੰਚਾਇਆ ਗਿਆ ਸੀ, ਪਰ ਉਸ ਦੇ ਵਿੱਚ ਸਾਹ ਹੀ ਨਹੀਂ ਬਚੇ ਸੀ। ਉੱਥੇ ਮੌਜੂਦ ਲੋਕਾਂ ਦੇ ਵੱਲੋਂ ਪਹਿਲਾਂ ਹੀ ਆਖ ਦਿੱਤਾ ਗਿਆ ਸੀ ਕਿ ਕੁੜੀ ਦੇ ਇੰਨੇ ਮਾੜੇ ਹਾਲਾਤ ਨੇ ਕਿ ਉਹ ਬਚਣ ਜੋਗੀ ਨਹੀਂ, ਪਰ ਫਿਰ ਵੀ ਉਹ ਅਰਦਾਸਾਂ ਕਰ ਰਹੇ ਸੀ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਇਸ ਚੂੜੇ ਵਾਲੀ ਕੁੜੀ ਦੀ ਜਾਨ ਬਚ ਜਾਵੇ। ਇਹ ਹਾਦਸੇ ਦੇ ਮਗਰੋਂ ਥਾਣਾ ਬਾਗਾ ਪੁਰਾਣਾ ਦੀ ਪੁਲਿਸ ਪਾਰਟੀ ਮੌਕੇ ਤੇ ਪਹੁੰਚਦੀ ਹੈ, ਟਿੱਪਰ ਨੂੰ ਹਿਰਾਸਤ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰਦੀ ਹੈ। ਦੱਸ ਦਈਏ ਕਿ ਦੁਪਹਿਰ ਤੋਂ ਬਾਅਦ ਮੋਬਾਈਲ ਫੋਨ ਦੇਖਦੇ ਪੈਦਲ ਜਾ ਰਹੇ ਵਿਅਕਤੀ ਦੀ ਅਣਗਹਿਲੀ ਦੇ ਕਾਰਨ ਇੱਕ ਮੋਟਰਸਾਈਕਲ ਸਵਾਰ ਭੈਣ ਭਰਾ ਹਾਦਸੇ ਦਾ ਸ਼ਿਕਾਰ ਹੋਏ ਦੱਸੇ ਜਾ ਰਹੇ ਨੇ। ਇਹ ਗੱਲ ਰਾਹਗੀਰਾਂ ਦੇ ਦੱਸਣ ਮੁਤਾਬਕ ਹੈ। ਇੱਕ ਵਿਅਕਤੀ ਦਰਅਸਲ ਸੜਕ ਤੇ ਪੈਦਲ ਜਾਂਦਾ ਮੋਬਾਈਲ ਫੋਨ ਦੇਖ ਰਿਹਾ ਸੀ, ਸਾਹਮਣੇ ਤੋਂ ਆ ਰਹੇ ਮੋਟਰਸਾਈਕਲ ਦੇ ਨਾਲ ਉਹ ਟਕਰਾ ਜਾਂਦਾ ਹੈ। ਮੋਟਰਸਾਈਕਲ ਸੜਕ ਤੇ ਜਾ ਰਹੇ ਟਿੱਪਰ ਦੇ ਥੱਲੇ ਆ ਗਿਆ, ਜਿਸ ਦੇ ਕਾਰਨ ਮੋਟਰਸਾਈਕਲ ਤੇ ਸਵਾਰ ਇਸ ਚੂੜੇ ਵਾਲੀ ਭੈਣ ਦੀ ਜਾਨ ਚਲੀ ਗਈ। ਇਸ ਦਰਦਨਾਕ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਨੂੰ ਦੇਖਣ ਤੋਂ ਬਾਅਦ ਹਰ ਕੋਈ ਦਹਿਲ ਉੱਠਿਆ।
ਖਤਮ ਹੈ ਜੀ ਸ਼ਾਇਦ। ਅਸੀਂ ਤਾਂ ਪਰਮਾਤਮਾ ਦੇ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ, ਅਰਦਾਸ ਕਰਦੇ ਵੀ ਬਚ ਜਾਵੇ, ਪਰ ਮੁਸ਼ਕਲ।
ਤੇ ਤੁਸੀਂ ਕਿੱਥੋਂ ਭੇਜਿਆ ਹੋਣਾ ਜੀ? ਉਹ ਹਸਪਤਾਲ ਭੇਜਿਆ ਉਹਨਾਂ ਨੇ?
ਹਸਪਤਾਲ ਐਂਬੂਲੈਂਸ ਲੈ ਗਏ। ਹਾਂਜੀ, ਲੈ ਗਏ।
ਸਾਹ ਸੀਗੇ ਉੱਥੇ?
ਸਾਥ ਉਹਦਾ ਭਰਾ ਜੀ ਤੇ ਬਾਕੀ ਜਿਹੜੇ ਡਾਕਟਰ ਹੈਗੇ ਉਹ ਨਾਲ ਹੈ ਜੀ ਹਸਪਤਾਲ।
ਭਰਾ ਸੀ ਨਾਲ ਉਹਦਾ?
ਹਾਂਜੀ, ਭਰਾ ਉਹਦਾ ਨਾਲ। ਸਕਾ ਭਰਾ ਸੀਗਾ। ਕਹਿੰਦੇ ਸੀ ਕੋਟਕਪੂਰੀਓਂ ਆਪਦੀ ਭੈਣ ਨੂੰ ਲੈ ਕੇ ਆਉਂਦਾ ਸੀ ਪਿੰਡ।
ਅੱਛਾ।
ਹਾਂਜੀ, ਆਹ ਵਾਰਦਾਤ ਇੱਥੇ ਹੋਈ।
ਇਹਦਾ ਪਿੰਡ ਕਿੱਥੇ ਕਿਹੜਾ ਸੀਗਾ?
ਹਾਂਜੀ, ਪਿੰਡ ਉਹਨਾਂ ਨੇ ਮੋਗਾ ਦੱਸਿਆ ਜੀ।
ਪਿੰਡ ਕਿਹੜਾ ਸੀ ਇਹਦਾ? ਅੱਛਾ, ਮੋਗੇ।
ਹਾਂਜੀ, ਮੋਗਾ।
ਭੈਣ ਭਰਾ ਸੀ?
ਹਾਂਜੀ, ਭੈਣ ਭਰਾ ਸੀ।
ਮੈਨੂੰ ਇਤਲਾਹ ਮਿਲੀ ਕਿ ਮੋਗਾ ਰੋਡ ਪਰ ਇੱਕ ਘੋੜਾ ਟਰਾਲੇ ਨੇ ਇੱਕ ਔਰਤ ਨੂੰ ਦਰੜ ਦਿੱਤਾ। ਮੈਂ ਮੌਕੇ ਪਰ ਪੁੱਜਾ, ਪਰ ਮੇਰੇ ਜਾਣ ਤੋਂ ਪਹਿਲਾਂ ਕਿ ਉਸ ਔਰਤ ਨੂੰ ਐਂਬੂਲੈਂਸ ਰਾਹੀਂ ਮੋ- ਮੋ- ਅੱਗੇ ਪਹੁੰਚਾਇਆ ਜਾ ਚੁੱਕਿਆ ਸੀ। ਪਰ ਉੱਥੇ ਪਬਲਿਕ ਦੇ ਦੱਸਣ ਮੁਤਾਬਕ ਪਤਾ ਲੱਗਾ ਕਿ ਜੋਤੀ ਨਾਮ ਦੀ ਔਰਤ, ਜੋ ਕੋਟਕਪੂਰੇ ਵਿਖੇ ਸ਼ਾਦੀਸ਼ੁਦਾ ਤੇ ਆਪਣੇ ਪੇਕੇ ਪਿੰਡ ਮੋਨਾ ਚੌਕ ਵਿਖੇ ਜਾ ਰਹੀ ਸੀ, ਜਿਸ ਦੀ ਐਕਸੀਡੈਂਟ ਦੌਰਾਨ ਮੌਤ ਹੋ ਗਈ ਆ ਤੇ ਉਸ ਦੇ ਸੰਬੰਧੀ ਜੋ ਵੀ ਸਾਨੂੰ ਕੋਈ ਇਤਲਾਹ ਮਿਲੂਗੀ, ਉਸ ਸੰਬੰਧੀ ਕਾਰਵਾਈ ਕੀਤੀ ਜਾਵੇਗੀ।